ਇਹ ਸੜਕ ਦਾ ਜਿਹੜਾ ਨਿਰਮਾਣ ਕਰਵਾਇਆ ਜਾ ਰਿਹਾ ਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹ ਬਣਾਈਆਂ ਜਾ ਰਹੀਆਂ ਨੇ। ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਇੱਕ ਅਧੀਨ ਪਿੰਡ ਆਉਂਦਾ ਜੀ, ਪਿੰਡ ਦਾ ਨਾਮ ਹੈ ਸ਼ਾਇਦ ਢੱਕੋਂ ਪਿੰਡ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨਵੀਂ ਨਵੀਂ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉੱਥੋਂ ਦੇ ਇੱਕ ਨੌਜਵਾਨ ਨੇ, ਇਹ ਪਤਾ ਨਹੀਂ ਢੱਕੋਂ ਪਿੰਡ ਦੀ ਹੈ ਕਿ ਢੱਕੋਂ ਦੇ ਬਿਲਕੁਲ ਨਜ਼ਦੀਕੀ ਪਿੰਡ ਸੀਗਾ ਸ਼ਾਇਦ, ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ ਜਾਂ ਮੈਨੂੰ ਪਤਾ ਹੈ, ਜਿੱਥੋਂ ਤੱਕ ਯਾਦ ਹੈ, ਉਹ ਢੱਕੋਂ ਪਿੰਡ ਦੀ ਸ਼ਾਇਦ ਵੀਡੀਓ ਸੀ। PWD ਵਿਭਾਗ ਵੱਲੋਂ ਜਿਹੜਾ ਉਹ ਨਿਰਮਾਣ ਕਰਵਾਇਆ ਜਾ ਰਿਹਾ ਸੀ ਸੜਕ ਦਾ, ਤੇ ਉਹ ਵੀ ਮੀਂਹ ਦੇ ਵਿੱਚ ਹੀ ਨਿਰਮਾਣ ਕਰ ਰਹੇ ਸੀ ਸੜਕ ਦਾ। ਤਾਂ ਉਸ ਵਕਤ ਸ਼ਾਇਦ ਤਿੰਨ ਤੋਂ ਚਾਰ ਮੁਲਾਜ਼ਮਾਂ ਨੂੰ ਜਿਹੜਾ ਉਹ ਸਸਪੈਂਡ ਵੀ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ। ਤੇ ਹੁਣ ਇਹ ਜਿਹੜਾ ਪ੍ਰੋਜੈਕਟ ਹੈ, ਇੱਕ ਵਾਰ ਮੁੜ ਤੋਂ ਪ੍ਰੀਤ ਜੀ, ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਤੁਸੀਂ ਉੱਥੋਂ ਬੈਠੇ ਬੈਠੇ ਦਿਖਾ ਦਿਓ। ਤੇ ਇਹ ਮੁੜ ਤੋਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਹੁਸ਼ਿਆਰਪੁਰ ਹਿਮਾਚਲ ਮਾਰਗ ਦੀਆਂ ਇਹ ਤਸਵੀਰਾਂ ਨੇ। National Highway Authority of India ਦੇ ਅਧੀਨ ਇਹ ਕੰਮ ਆਉਂਦਾ ਹੈ, ਕਿਉਂਕਿ ਇਹ ਮਾਰਗ ਹੈ ਜਿਹੜਾ ਇਹ ਦੋ ਸੂਬਿਆਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ ਹੈ। ਵੇਖੋ ਕਿਵੇਂ ਪਾਣੀ ਦੇ ਵਿੱਚ ਲੁੱਕ ਸੁੱਟੀ ਜਾ ਰਹੀ ਹੈ, ਪਾਣੀ ਦੇ ਵਿੱਚ ਜਿਹੜਾ ਉਹ ਮਲਬਾ ਸੁੱਟਿਆ ਜਾ ਰਿਹਾ ਤੇ ਉੱਪਰ ਦੀ ਫਿਰ ਉਹ ਪਿੱਛੇ ਤੁਸੀਂ ਸ਼ਾਇਦ ਆਪਾਂ ਵੇਖ ਵੀ ਸਕਦੇ ਸੀ ਕਿ ਕਿਵੇਂ ਉਹ ਪੈਚ ਵਰਕ ਕੀਤਾ ਜਾ ਰਿਹਾ ਤੇ ਉੱਪਰ ਦੀ ਰੋਡ ਰੋਲਰ ਘੁਮਾਇਆ ਜਾ ਰਿਹਾ। ਦੇਖੋ, ਪਾਣੀ ਦੇ ਵਿੱਚ ਹੀ ਇਹ ਜਿਹੜੀਆਂ ਤਸਵੀਰਾਂ, ਪਾਣੀ ਦੇ ਵਿੱਚ, ਪਾਣੀ ਦੇ ਉੱਪਰ ਜਿਹੜੀ ਇਹ ਲੁੱਕ ਪਾਈ ਜਾ ਰਹੀ ਹੈ। ਸੋ ਕਿੱਥੇ ਕੁ ਸਾਡਾ ਦੇਸ਼ ਅੱਜ ਵੀ ਸਟੈਂਡ ਕਰਦਾ ਹੈ, ਇਹ ਤਸਵੀਰਾਂ ਵੇਖ ਕੇ ਤੁਸੀਂ ਭਲੀ ਭਾਂਤ ਅੰਦਾਜ਼ਾ ਲਾ ਸਕਦੇ ਹੋ। ਪਾਣੀ ਦੇ ਵਿੱਚ ਜਿਹੜੀ ਉਹ ਲੁੱਕ ਪਾਈ ਜਾ ਰਹੀ ਹੈ, ਇੱਕ ਪਿੰਡ ਵਾਸੀ ਵੱਲੋਂ ਰੋਕਣਾ ਵੀ ਚਾਹਿਆ, ਪਰੰਤੂ ਉਹਨਾਂ ਵੱਲੋਂ ਕੰਮ ਨੂੰ ਜਿਹੜਾ ਨਹੀਂ ਰੋਕਿਆ ਗਿਆ ਤੇ ਸਿਰਫ ਖਾਨਾ ਪੂਰਤੀ। ਤਾਂ ਮੈਂ ਸਰਕਾਰ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਕਰਾਂਗਾ, ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦੇ ਜਿਹੜੇ ਠੇਕੇਦਾਰ ਨੇ, ਜਿਸ ਠੇਕੇਦਾਰ ਦੇ ਕੋਲ ਇਹ ਟੈਂਡਰ ਆ ਸੜਕ ਨੂੰ ਬਣਾਉਣ ਦਾ ਜਾਂ ਸੜਕ ਦਾ ਨਿਰਮਾਣ ਕਰਨ ਦਾ, ਉਸ ਦਾ ਠੇਕਾ ਜਿਹੜਾ ਤੁਰੰਤ ਰੱਦ ਕੀਤਾ ਜਾਵੇ, ਉਸ ਦੇ ਵਿਰੁੱਧ ਜਿਹੜੀ FIR ਦਰਜ ਕੀਤੀ ਜਾਵੇ। ਤਾਂ ਜਿਹੜੀ ਇਹ ਲੋਕਾਂ ਦੀ ਪੂੰਜੀ ਦੀ ਜਿਹੜੀ ਇਹ ਬਰਬਾਦੀ ਹੈ, ਕਿਉਂਕਿ ਇਹ ਸੜਕਾਂ ਠੇਕੇਦਾਰ ਜਾਂ ਸਰਕਾਰ ਜਾਂ ਕੋਈ ਪ੍ਰਸ਼ਾਸਨਿਕ ਦਾ ਅਧਿਕਾਰੀ ਹੈ, ਚਾਹੇ ਉਹ National Highway Authority of India ਦਾ ਕੋਈ ਅਧਿਕਾਰੀ ਜਾਂ ਮੁਲਾਜ਼ਮ ਹੈ, ਉਹ ਕੋਈ ਆਪਣੀ ਜੇਬ ਦੇ ਵਿੱਚੋਂ ਪੈਸੇ ਨਹੀਂ ਖਰਚ ਕਰ ਰਿਹਾ ਹੈ। ਉਹ ਸਾਡੇ ਤੁਹਾਡੇ ਵਰਗੇ ਜਿਹੜੇ ਆਮ ਲੋਕ ਟੈਕਸ ਦਿੰਦੇ ਨੇ, ਟੈਕਸਾਂ ਦੇ ਰੂਪ ਦੇ ਵਿੱਚ ਜੋ ਅਸੀਂ ਪੈਸੇ ਅਦਾ ਕਰਦੇ ਨੇ ਸਰਕਾਰਾਂ ਨੂੰ, ਤਾਂ ਉਹਨਾਂ ਪੈਸਿਆਂ ਦੇ ਨਾਲ ਇਹ ਸੜਕ ਦਾ ਨਿਰਮਾਣ ਹੋ ਰਿਹਾ ਜੀ। ਤਾਂ ਸੜਕ ਦਾ ਨਿਰਮਾਣ ਦੇਖੋ ਕਿੱਦਾਂ ਦਾ ਹੋ ਰਿਹਾ, ਕਿਹੜੀ ਇਹਨਾਂ ਦੇ ਕੋਲ, ਬੇਵਕੂਫਾਂ ਦੇ ਕੋਲ ਇਸ ਤਰ੍ਹਾਂ ਦੀ ਤਕਨੀਕ ਹੈ ਕਿ ਇਹ ਨਵੀਂ ਟੈਕਨੀਕ ਦੇ ਨਾਲ ਸੜਕ ਦਾ ਨਿਰਮਾਣ ਕਰ ਰਹੇ ਨੇ। ਨਾ ਚਾਹ ਕੇ ਵੀ ਜਦੋਂ ਇਸ ਤਰ੍ਹਾਂ ਦੇ ਅਸੀਂ ਦ੍ਰਿਸ਼ ਦੇਖਦੇ ਹਾਂ, ਹਾਲਾਤ ਵੇਖਦੇ ਹਾਂ, ਤਾਂ ਮਨੋਂ ਮਨ ਉਬਾਲ ਉੱਠਦਾ, ਜਿਹੜਾ ਗੁੱਸਾ ਆਉਂਦਾ ਹੈ, ਤਾਂ ਕਰਕੇ ਅਸੀਂ ਕਈ ਵਾਰ ਸਾਡੇ ਮੂੰਹੋਂ ਜਿਹੜੇ ਤਿੱਖੇ ਸ਼ਬਦ ਵੀ ਨਿਕਲ ਜਾਂਦੇ ਨੇ। ਪਰੰਤੂ ਇਸ ਤਰ੍ਹਾਂ ਤਾਂ ਠੇਕੇਦਾਰਾਂ ਤੇ ਜਾਂ ਜਿਨ੍ਹਾਂ ਵੱਲੋਂ ਵੀ ਜਿਸ ਦੀ ਅਗਵਾਈ ਦੇ ਵਿੱਚ, ਨਿਗਰਾਨੀ ਦੇ ਵਿੱਚ ਕੰਮ ਹੋ ਰਿਹਾ, ਉਸ ਦੇ ਵਿਰੁੱਧ ਜਿਹੜੀ ਉਹ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ ਉਹ ਲਿਆਉਣੀ ਚਾਹੀਦੀ ਹੈ ਪ੍ਰਸ਼ਾਸਨ ਨੂੰ। ਸੋ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਪ੍ਰਸ਼ਾਸਨ ਤੱਕ, ਸਰਕਾਰਾਂ ਤੱਕ, ਸਹੀ ਨੁਮਾਇੰਦਿਆਂ ਤੱਕ, ਆਲਾ ਅਫਸਰਾਂ ਤੱਕ, ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚ ਸਕੇ, ਤਾਂ ਜੋ ਇਸ ਤੇ ਕੋਈ ਬਣਦੀ ਕਾਰਵਾਈ ਹੈ ਜਿਹੜੀ ਉਹ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ।